ਗੱਲ ਕਰਾਂਗੇ ਅੱਜ ਅਦਰਕ ਦੇ ਬਾਰੇ। ਅਦਰਕ ਦੇ ਕੀ ਫਾਇਦੇ ਆ, ਕਿੱਦਾਂ ਕਿੱਦਾਂ ਅਦਰਕ ਖਾਣਾ ਚਾਹੀਦਾ ਹੈ।
ਕਿਸੇ ਨੂੰ ਗਠੀਆ, ਕਿਸੇ ਨੂੰ ਬਾਏ ਗਠੀਆ, ਕਿਸੇ ਨੂੰ ਬਾਏ ਵਰਦੀ ਦਾ ਰੋਗ, ਕਿਸੇ ਨੂੰ ਕਮਰ ਦਾ ਦਰਦ, ਕਿਸੇ ਨੂੰ ਮੋਢਿਆਂ ਦਾ ਦਰਦ, ਕਿਸੇ ਨੂੰ ਸਰਵਾਈਕਲ ਦਾ ਦਰਦ, ਉਹਨਾਂ ਵਾਸਤੇ ਅਦਰਕ ਕਮਾਲ ਦੀ ਚੀਜ਼। ਹਾਰਟ ਦੀ ਪ੍ਰੋਬਲਮ ਆ ਤਾਂ ਹਾਰਟ ਦੇ ਵਿੱਚ ਬਲੌਕੇਜ ਆ, ਅਦਰਕ ਕਮਾਲ ਦੇ ਰਿਜ਼ਲਟ। ਮਤਲਬ ਅਦਰਕ ਜਿਹੜਾ ਹੈਗਾ ਪੈਰ ਤੋਂ ਲੈ ਕੇ ਸਿਰ ਤੱਕ ਹਜ਼ਾਰ ਬਿਮਾਰੀਆਂ ਦੇ ਵਿੱਚ ਫਾਇਦਾ ਕਰਦਾ। ਹੁਣ ਜਿਹੜੇ ਲੋਕਾਂ ਨੂੰ ਕੈਂਸਰ ਦਾ ਡਰ ਲੱਗਦਾ, ਉਹਨਾਂ ਨੂੰ ਅਦਰਕ ਜਿਹੜਾ ਹੈਗਾ ਕਦੀ ਵੀ ਖਤਮ ਨਹੀਂ ਹੋਣ ਦੇਣਾ ਚਾਹੀਦਾ ਆਪਣੇ ਘਰ ਚੋਂ। ਅਦਰਕ ਪੇਟ ਦੀਆਂ ਸਾਰੀਆਂ ਬਿਮਾਰੀਆਂ ਨੂੰ ਠੀਕ ਕਰ, ਪੇਟ ਦੀ ਕੋਈ ਬਿਮਾਰੀ ਲੈ ਲਓ, ਹਰ ਬਿਮਾਰੀ 'ਚ ਇਹ ਫਾਇਦਾ ਕਰਦਾ। ਖਾਂਸੀ, ਸਰਦੀ, ਜਿਵੇਂ ਹੁਣ ਠੰਡ ਲੱਗਣੀ ਆ, ਮੌਸਮ ਆ ਰਿਹਾ ਸਰਦੀ ਦਾ, ਉਹਦੇ ਵਿੱਚ ਬਹੁਤ ਫਾਇਦੇਮੰਦ ਆ। ਜੇ ਤੁਸੀਂ ਅਦਰਕ ਦਾ ਟੁਕੜੇ ਬਣਾ ਲਓ, ਛੋਟੇ ਛੋਟੇ ਪੀਸ ਕੱਟ ਲਓ, ਆਮ ਸਾਡੀਆਂ ਮਾਤਾ ਭੈਣਾਂ ਬਣਾਉਂਦੀਆਂ ਨੇ, ਸਿਰਕਾ ਪਾ ਕੇ ਜਾਂ ਨਿੰਬੂ ਪਾ ਕੇ ਬਣਾਉਂਦੀਆਂ ਨੇ ਉਹਦਾ ਮਤਲਬ ਅਚਾਰ। ਧਿਆਨ ਰੱਖਣਾ, ਜਦੋਂ ਵੀ ਖਰੀਦਣਾ ਤੋੜ ਕੇ ਦੇਖੋ, ਜੇ ਉਹ 'ਚ ਮਾੜਾ ਜਿਹਾ ਵੀ ਧਾਗਾ ਰੇਸ਼ਾ ਆ ਰਿਹਾ ਤਾਂ ਉਹ ਅਸਲੀ ਆ। ਪਹਿਚਾਣ ਇਹ ਹੈ ਵੀ ਉਹ 'ਚ ਧਾਗੇ ਹੁੰਦੇ ਨੇ, ਜਿਹੜਾ ਨਕਲੀ ਹੁੰਦਾ ਉਹ 'ਚ ਬਿਲਕੁਲ ਪਲੇਨ ਹੁੰਦਾ, ਐਨ ਪਲੇਨ, ਜਿਵੇਂ ਮਰਜ਼ੀ ਕੱਟ ਲਓ ਉਹਨੂੰ ਮੂਲੀ ਦੀ ਤਰ੍ਹਾਂ, ਉਹ 'ਚ ਕੋਈ ਧਾਗਾ ਹੀ ਨਹੀਂ ਹੁੰਦਾ। ਸ਼ਹਿਦ ਦੇ ਵਿੱਚੋਂ ਅਦਰਕ ਦੇ ਟੁਕੜੇ ਕੱਟ-ਕੱਟ ਕੇ ਹਫ਼ਤਾ ਕੁ ਪਏ ਰਹਿਣ, ਹਫ਼ਤੇ ਬਾਅਦ ਉਹ ਰੈਡੀ। ਫਿਰ ਉਹ ਉਹ ਜਿਹੜੇ ਪੀਸ ਨੇ ਉਹ ਬਾਹਰ ਕੱਢ ਲਓ, ਫਿਰ ਉਹਨੂੰ ਸ਼ਹਿਦ ਨੂੰ ਖਾਣਾ ਜਿੰਜਰ ਹਨੀ ਕਹਿ ਕੇ।
ਅੱਜ ਇੱਕ ਐਸੀ ਚੀਜ਼ ਦੇ ਬਾਰੇ ਗੱਲਬਾਤ ਕਰਾਂਗੇ ਜਿਹੜੀ ਹਰ ਘਰ ਦੇ ਵਿੱਚ ਅਵੇਲੇਬਲ ਹੈ ਤੇ ਕਈ ਬਿਮਾਰੀਆਂ ਦਾ ਇਲਾਜ ਵੀ ਆ, ਕਈ ਛੋਟੀਆਂ-ਛੋਟੀਆਂ ਬਿਮਾਰੀਆਂ ਦਾ ਇਲਾਜ ਆ। ਗੱਲ ਕਰਾਂਗੇ ਅੱਜ ਅਦਰਕ ਦੇ ਬਾਰੇ। ਅਦਰਕ ਦੇ ਕੀ ਫਾਇਦੇ ਆ, ਕਿੱਦਾਂ ਕਿੱਦਾਂ ਅਦਰਕ ਖਾਣਾ ਚਾਹੀਦਾ ਹੈ, ਗੱਲਬਾਤ ਕਰਦੇ ਹਾਂ। ਸਾਡੇ ਨਾਲ Subhash Goyal ਮੌਜੂਦ ਹੈ। ਸਰ, ਬਹੁਤ ਬਹੁਤ ਸਵਾਗਤ ਹੈ।
ਜਸ, ਤੁਹਾਡਾ ਵੀ ਬਹੁਤ ਬਹੁਤ ਸਵਾਗਤ, ਔਰ ਜਿੰਨੇ ਵੀ ਦਰਸ਼ਕ ਸਾਡਾ ਚੈਨਲ ਦੇਖ ਰਹੇ ਆ, ਹੁਣੇ ਸਾਡਾ ਹੋ ਗਿਆ, ਕਿਉਂਕਿ ਤੁਸੀਂ ਜਦੋਂ ਸਾਡੇ ਹੋ ਗਏ ਤਾਂ ਹੁਣ ਸਾਡਾ ਹੀ ਹੋ ਗਿਆ। ਤਾਂ ਇਹ ਜਿਹੜਾ ਚੈਨਲ ਹੈ ਇਹਦੇ ਉੱਤੇ ਵੱਖ-ਵੱਖ ਅਸੀਂ ਜਾਣਕਾਰੀਆਂ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਇਸ ਲਈ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਸਰ, ਅਦਰਕ ਖਾਣਾ ਕਿੰਨਾ ਕੁ ਗੁਣਕਾਰੀ ਆ?
ਅਦਰਕ ਜਿਹੜਾ ਹੈਗਾ ਇਹ ਸਾਡੇ ਸਰੀਰ ਦਾ ਸਭ ਤੋਂ ਵਧੀਆ ਮਿੱਤਰ ਹੈ, ਸਭ ਤੋਂ ਵਧੀਆ ਮਿੱਤਰ। ਅਦਰਕ ਪੇਟ ਦੀਆਂ ਸਾਰੀਆਂ ਬਿਮਾਰੀਆਂ ਨੂੰ ਠੀਕ ਕਰ, ਪੇਟ ਦੀ ਕੋਈ ਬਿਮਾਰੀ ਲੈ ਲਓ, ਹਰ ਬਿਮਾਰੀ 'ਚ ਇਹ ਫਾਇਦਾ ਕਰਦਾ। ਖਾਂਸੀ, ਸਰਦੀ, ਜਿਵੇਂ ਹੁਣ ਠੰਡ ਲੱਗਣੀ ਆ, ਮੌਸਮ ਆ ਰਿਹਾ ਸਰਦੀ ਦਾ, ਉਹਦੇ ਵਿੱਚ ਬਹੁਤ ਫਾਇਦੇਮੰਦ ਆ। ਜੇ ਤੁਸੀਂ ਅਦਰਕ ਦਾ ਟੁਕੜੇ ਬਣਾ ਲਓ, ਛੋਟੇ ਛੋਟੇ ਪੀਸ ਕੱਟ ਲਓ, ਆਮ ਸਾਡੀਆਂ ਮਾਤਾ ਭੈਣਾਂ ਬਣਾਉਂਦੀਆਂ ਨੇ ਸਿਰਕਾ ਪਾ ਕੇ ਜਾਂ ਨਿੰਬੂ ਪਾ ਕੇ ਬਣਾਉਂਦੀਆਂ ਨੇ ਉਹਦਾ ਮਤਲਬ ਅਚਾਰ ਸਿੰਪਲ ਰੋਜ਼-ਰੋਜ਼ ਬਣਾਉਂਦੀਆਂ ਨੇ, ਰੋਜ਼-ਰੋਜ਼ ਖਾਂਦੀਆਂ ਨੇ, ਤਾਂ ਉਹ ਵੀ ਇੱਕ ਬਹੁਤ ਫਾਇਦੇਮੰਦ ਹੈ ਔਰ ਉਹਨੂੰ ਖਾਣ 'ਚ ਬੜਾ ਅੱਛਾ ਆਨੰਦ ਆਉਂਦਾ। ਅਦਰਕ ਇਹ ਦੇਖੋ ਵੀ ਬਾਹਲੀਆਂ ਧਾਗਿਆਂ ਵਾਲਾ ਨਾ ਹੋਵੇ, ਸਿੰਪਲ ਹੋਵੇ। ਔਰ ਅੱਜ ਕੱਲ੍ਹ ਨਕਲੀ ਅਦਰਕ ਬਹੁਤ ਆਉਂਦਾ, ਉਹ ਤੋਂ ਬਚਣਾ। ਨਕਲੀ ਅਦਰਕ ਬਿਲਕੁਲ ਨਕਲੀ, ਜਿਵੇਂ ਨਾ ਕੁਦਰਤ ਹੈ, ਕੁਦਰਤ ਨੇ ਹਰ ਜੜੀ ਬੂਟੀ ਬਣਾਈ ਹੈ ਤਾਂ ਕੋਈ ਨਾ ਕੋਈ ਜੜੀ ਬੂਟੀ ਦਾ ਮੈਚ ਉਹਦੇ ਨਾਲ ਮਿਲ ਗਿਆ। ਇਹ ਇਹ ਬੜੇ ਲੋਕਾਂ ਨੇ ਵਪਾਰ ਬਣਾ ਲਿਆ ਵੀ ਨਕਲੀ ਅਦਰਕ ਜਿਹੜਾ ਹੈਗਾ ਉਹਦੀ ਪਹਿਚਾਣ ਆਮ ਆਦਮੀ ਕਰ ਹੀ ਨਹੀਂ ਪਾਉਂਦਾ। ਲੇਕਿਨ ਉਹਦੀ ਪਹਿਚਾਣ ਇਹ ਹੈ ਵੀ ਉਹ 'ਚ ਧਾਗੇ ਹੁੰਦੇ ਨੇ। ਜਿਹੜਾ ਨਕਲੀ ਹੁੰਦਾ ਉਹ 'ਚ ਬਿਲਕੁਲ ਪਲੇਨ ਹੁੰਦਾ, ਐਨ ਪਲੇਨ, ਜਿਵੇਂ ਮਰਜ਼ੀ ਕੱਟ ਲਓ ਉਹਨੂੰ ਮੂਲੀ ਦੀ ਤਰ੍ਹਾਂ, ਉਹ 'ਚ ਕੋਈ ਧਾਗਾ ਹੀ ਨਹੀਂ ਹੁੰਦਾ। ਤਾਂ ਇਹੀ ਉਹਦੀ ਪਹਿਚਾਣ ਆ, ਧਿਆਨ ਰੱਖਣਾ। ਜਦੋਂ ਵੀ ਖਰੀਦਣਾ ਤੋੜ ਕੇ ਦੇਖੋ, ਜੇ ਉਹ 'ਚ ਮਾੜਾ ਜਿਹਾ ਵੀ ਧਾਗਾ ਰੇਸ਼ਾ ਆ ਰਿਹਾ ਤਾਂ ਉਹ ਅਸਲੀ ਆ, ਉਹਨੂੰ ਤੁਸੀਂ ਪਿਆਰ ਨਾਲ ਲਓ, ਖਾਓ। ਤੇ ਉਹ ਜਿਹੜਾ ਹੈਗਾ ਅਦਰਕ, ਉਹਦਾ ਤੁਸੀਂ ਅਚਾਰ ਬਣਾ ਲਓ। ਅਚਾਰ ਕਿਵੇਂ? ਰੋਜ਼ ਦੀ ਰੋਜ਼ ਪਾਓ, ਹਫ਼ਤੇ ਦਸ ਦਿਨ ਜੋਗਾ ਪਾ ਲਓ, ਸਿਰਕੇ 'ਚ ਬਣਾ ਕੇ ਰੱਖੋ। ਤਾਂ ਉਹ ਤੁਸੀਂ ਅਚਾਰ ਦੀ ਦੋ ਚਾਰ, ਮਤਲਬ ਇੱਕ ਚਮਚਾ ਡੇਲੀ ਘੱਟੋ ਘੱਟ ਅਚਾਰ, ਮਤਲਬ ਪੰਜ ਸੱਤ ਫਾੜੀਆਂ ਉਹ ਤੁਸੀਂ ਰੋਟੀ ਨਾਲ ਖਾ ਸਕਦੇ ਹੋ। ਸਾਗ 'ਚ ਅਦਰਕ ਪੈਂਦਾ, ਸਾਗ ਦੇ ਨਾਲ ਅਦਰਕ ਖਾਣ ਦਾ ਆਪਣਾ ਹੀ ਮਜ਼ਾ ਹੈ। ਤਾਂ ਅਦਰਕ ਜਿਹੜਾ ਤੁਹਾਡੀ ਪੇਟ ਦੀਆਂ ਨਸਾਂ ਨੂੰ ਠੀਕ ਕਰਦਾ, ਪੇਟ ਦੀ ਸਫਾਈ ਕਰਨ ਲਈ, ਜਿਵੇਂ ਨਾ ਲੋਕਾਂ ਨੂੰ ਬਹੁਤ ਕਬਜ਼ ਰਹਿੰਦੀ ਹੈ, ਜੇ ਢੰਗ ਨਾਲ ਖਾਧਾ ਜਾਵੇ, ਜਿਵੇਂ ਅਦਰਕ ਲੈ ਲਓ, ਸਿਰਕੇ ਦੀ ਜਗ੍ਹਾ ਉਹਨੂੰ ਸ਼ਹਿਦ ਵਿੱਚ ਬਣਾਓ। ਜਿਵੇਂ ਨਾ ਮੰਨ ਲਓ ਸ਼ਹਿਦ ਲੈ ਲਓ, ਸ਼ਹਿਦ ਦੇ ਵਿੱਚ ਉਹ ਅਦਰਕ ਦੇ ਟੁਕੜੇ ਕੱਟ-ਕੱਟ ਕੇ ਹਫ਼ਤਾ ਕੁ ਪਏ ਰਹਿਣ, ਹਫ਼ਤੇ ਬਾਅਦ ਉਹ ਰੈਡੀ। ਫਿਰ ਉਹ ਉਹ ਜਿਹੜੇ ਪੀਸ ਨੇ ਉਹ ਬਾਹਰ ਕੱਢ ਲਓ, ਫਿਰ ਉਹਨੂੰ ਸ਼ਹਿਦ ਨੂੰ ਖਾਣਾ ਜਿੰਜਰ ਹਨੀ ਕਹਿ ਕੇ ਆਏ ਗਏ ਰਿਲੇਟਿਵ ਨੂੰ ਦਿਓ ਕਿ ਜੀ ਜਿੰਜਰ ਹਨੀ ਘਰ ਦਾ ਬਣਿਆ ਹੋਇਆ, ਕਿੰਨਾ ਮਜ਼ੇਦਾਰ। ਤੁਸੀਂ ਉਹ ਚੀਜ਼ ਅਗਲੇ ਨੂੰ ਦਿਓਗੇ, ਯਾਦ ਕਰੂਗਾ। ਅੱਖਾਂ ਦੀ ਰੋਸ਼ਨੀ ਜਿਨ੍ਹਾਂ ਦੀ ਘੱਟ ਹੈ ਉਹਨਾਂ ਨੂੰ ਫਾਇਦਾ ਕਰਦਾ, ਔਰ ਜਿਨ੍ਹਾਂ ਦੇ ਮਤਲਬ ਬਹੁਤ ਜ਼ਿਆਦਾ ਦੰਦਾਂ 'ਚ ਤਕਲੀਫ ਰਹਿੰਦੀ ਆ ਉਹਨਾਂ ਨੂੰ ਫਾਇਦਾ ਕਰਦਾ, ਔਰ ਪੇਟ ਦੀ ਸਫਾਈ ਖਾਸ ਕਰ। ਅੱਛਾ, ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਦਾ, ਠੰਡ ਠੰਡ ਦਾ ਮੌਸਮ ਹੈ, ਕਿਸੇ ਨੂੰ ਗਠੀਆ, ਕਿਸੇ ਨੂੰ ਬਾਏ ਗਠੀਆ, ਕਿਸੇ ਨੂੰ ਬਾਏ ਵਰਦੀ ਦਾ ਰੋਗ, ਕਿਸੇ ਨੂੰ ਕਮਰ ਦਾ ਦਰਦ, ਕਿਸੇ ਨੂੰ ਮੋਢਿਆਂ ਦਾ ਦਰਦ, ਕਿਸੇ ਨੂੰ ਸਰਵਾਈਕਲ ਦਾ ਦਰਦ, ਉਹਨਾਂ ਵਾਸਤੇ ਅਦਰਕ ਕਮਾਲ ਦੀ ਚੀਜ਼ ਹੈ। ਅਦਰਕ ਦਾ ਅਚਾਰ ਬਣਾ ਕੇ ਲੈ ਲਓ, ਅਦਰਕ ਦਾ ਰਸ ਪੀ ਲਓ, ਅਦਰਕ ਨੂੰ ਹਲਕਾ ਜਿਹਾ ਹਨੀ ਦੇ ਵਿੱਚ ਮਿਕਸ ਕਰਕੇ ਲੈ ਲਓ। ਅੱਛਾ, ਇੱਕ ਤਰੀਕਾ ਮੈਂ ਹੋਰ ਦੱਸਦਾ ਇਹਨੂੰ ਅਦਰਕ ਨੂੰ ਲੈਣ ਦਾ। ਦੋ ਤਿੰਨ ਟੁਕੜੇ ਅਦਰਕ ਦੇ ਛੋਟੇ ਛੋਟੇ ਪੀਸ, ਮਤਲਬ ਇਹ ਕਹਿ ਲਓ ਵੀ ਜਿਹੜੇ ਆਪਾਂ ਚਾਕੂ ਨਾਲ ਕੱਟ ਕੇ ਅਚਾਰ ਬਣਾਉਂਦੇ ਆ, ਤੇ ਉਹਦੇ ਵਿੱਚ ਵੀਹ ਪੱਚੀ ਪੱਤੀਆਂ ਜਿਹੜੀਆਂ ਨੇ ਉਹ ਤੁਲਸੀ ਦੇ ਪੱਤੇ ਪਾ ਲਓ ਤੇ ਉਹਨੂੰ ਪਾਣੀ ਦੇ ਵਿੱਚ ਉਬਾਲੋ। ਉਬਾਲ ਕੇ ਉਹਨੂੰ ਹਰ ਹਰ ਥੋੜ੍ਹੀ ਥੋੜ੍ਹੀ ਦੇਰ ਬਾਅਦ ਅੱਧਾ ਅੱਧਾ ਚਮਚਾ ਲੈ ਕੇ ਸਾਰੇ ਪਰਿਵਾਰ ਨੂੰ ਦਿਓ। ਤੁਸੀਂ ਦੇਖੋਗੇ ਕਿੰਨਾ ਵਧੀਆ ਤੁਹਾਨੂੰ ਮਤਲਬ ਜਿੰਨਾ ਵੀ ਗਲੇ 'ਚ ਰੇਸ਼ਾ ਬਣ ਰਿਹਾ, ਖਾਂਸੀ ਹੋ ਰਹੀ ਹੈ, ਕੋਈ ਵੀ ਪ੍ਰੋਬਲਮ ਆ, ਉਹਦੇ 'ਚ ਕਿੰਨਾ ਇਹ ਫਾਇਦਾ ਕਰੂਗਾ।
ਅਦਰਕ ਔਰ ਤੁਲਸੀ ਦਾ ਜਿਹੜਾ ਮਿਸ਼ਰਣ ਹੈ, ਉਹ ਆਪਣੇ ਸਰੀਰ ਦੇ ਲਈ ਕਿੰਨਾ ਲਾਹੇਵੰਦ ਆ, ਤੁਸੀਂ ਸੋਚ ਵੀ ਨਹੀਂ ਸਕਦੇ। ਜਿਹੜੇ ਲੋਕ ਕਹਿੰਦੇ ਨੇ ਸਾਡਾ ਬੀਪੀ ਲੋ ਰਹਿੰਦਾ, ਉਹਨਾਂ ਨੂੰ ਕਮਾਲ ਦਾ ਰਿਜ਼ਲਟ ਆਊਗਾ। ਜਿਹੜੇ ਲੋਕ ਕਹਿੰਦੇ ਨੇ ਸਾਡਾ ਟੈਂਪਰੇਚਰ ਲੋ ਹੋ ਜਾਂਦਾ ਬਾਡੀ ਦਾ, ਉਹਨਾਂ ਲਈ ਕਿੰਨਾ ਫਾਇਦੇਮੰਦ ਹੈ ਤੁਲਸੀ ਔਰ ਅਦਰਕ ਦਾ ਮਿਸ਼ਰਣ। ਇਹਨੂੰ ਤੁਸੀਂ ਕਮਾਲ ਦੇ ਰਿਜ਼ਲਟ ਕਹਿ ਸਕਦੇ ਹੋ। ਕੈਂਸਰ ਦੀਆਂ ਕੋਸ਼ਿਕਾਂ, ਜਿਹੜੇ ਲੋਕਾਂ ਨੂੰ ਡਰ ਲੱਗਿਆ ਰਹਿੰਦਾ ਵੀ ਹਾਏ ਮੈਨੂੰ ਕੈਂਸਰ ਨਾ ਹੋ ਜੇ, ਜਿਨ੍ਹਾਂ ਦੇ ਪਰਿਵਾਰ 'ਚ ਇੱਕ ਮਰੀਜ਼ ਵੀ ਕੈਂਸਰ ਦਾ, ਉਹਨਾਂ ਨੂੰ ਡਰ ਲੱਗਦਾ ਵੀ ਇਹ ਕਿਤੇ ਪੀੜ੍ਹੀ ਦਰ ਪੀੜ੍ਹੀ ਸਾਨੂੰ ਨਾ ਹੋ ਜੇ, ਤਾਂ ਉਹਨਾਂ ਨੂੰ ਅਦਰਕ ਔਰ ਤੁਲਸੀ ਦਾ ਜਿਹੜਾ ਮਿਸ਼ਰਣ ਹੈ, ਕਮਾਲ ਦੇ ਰਿਜ਼ਲਟ ਨੇ। ਔਰ ਇਹ ਮੈਂ ਮੈਂ ਤੁਹਾਨੂੰ ਇੱਕ ਅੱਧੇ ਨੂੰ ਨਹੀਂ ਦਿੰਦਾ, ਮੇਰਾ ਖਿਆਲ ਹੈ ਵੀ ਲੱਖਾਂ ਲੋਕਾਂ ਨੂੰ ਇਹ ਟਿਪਸ ਅਸੀਂ ਡੇਲੀ ਦਿੰਦੇ ਹਾਂ। ਔਰ ਉਸ ਤੋਂ ਬਾਅਦ ਅਸਥਮਾ, ਸਾਹ ਦੀ ਬਿਮਾਰੀ ਆ, ਸਾਹ ਦੇ ਜਿਹੜੇ ਮਰੀਜ਼ ਨੇ ਉਹਨਾਂ ਲਈ ਵੀ ਇਹ ਬਹੁਤ ਗੁਣਕਾਰੀ ਆ। ਜਿਹੜਾ ਅਦਰਕ ਹੈ, ਉਹਨੂੰ ਤੁਸੀਂ ਹਨੀ ਦੇ ਵਿੱਚ ਮਿਕਸ ਕਰਕੇ ਲੈ ਸਕਦੇ ਹੋ, ਕਾਲੀ ਮਿਰਚ ਪਾ ਕੇ ਲੈ ਸਕਦੇ ਹੋ। ਔਰ ਉਸ ਤੋਂ ਬਾਅਦ ਇਹਨੂੰ ਤੁਸੀਂ ਅਗਰ ਤੁਲਸੀ ਦੇ ਮਿਸ਼ਰਣ ਦੇ ਨਾਲ, ਜਿਵੇਂ ਮੈਂ ਦੱਸਿਆ ਕਿ ਅਦਰਕ ਦੇ ਟੁਕੜੇ ਲਓ, ਉਹਨਾਂ ਨੂੰ ਤੁਲਸੀ ਦੇ ਵੀਹ ਪੱਚੀ ਪੱਤੇ ਲਓ, ਅਦਰਕ ਲੈ ਲਓ ਦਸ ਪੰਦਰਾਂ ਵੀਹ ਗ੍ਰਾਮ ਲੈ ਲਓ, ਉਹਨੂੰ ਲੈ ਕੇ ਚੰਗੀ ਤਰ੍ਹਾਂ ਉਹਨੂੰ ਬੋਇਲ ਕਰੋ ਪਾਣੀ ਦੇ ਵਿੱਚ, ਤਾਂ ਉਹ ਜਿਹੜਾ ਹੈਗਾ ਨਿੰਬੂ ਦਾ ਰਸ ਲੈ ਲਓ, ਗੁੜ ਲੈ ਲਓ, ਕਿਸੇ ਚੀਜ਼ ਨਾਲ ਵੀ ਇਹਨੂੰ ਤੁਸੀਂ ਮਿਕਸ ਕਰਕੇ ਖਾਓਗੇ, ਤੁਹਾਨੂੰ ਬਹੁਤ ਹੀ ਫਾਇਦਾ ਕਰਨ ਵਾਲਾ ਹੈਗਾ। ਹੁਣ ਜਿਹੜੇ ਲੋਕਾਂ ਨੂੰ ਕੈਂਸਰ ਦਾ ਡਰ ਲੱਗਦਾ, ਉਹਨਾਂ ਨੂੰ ਅਦਰਕ ਜਿਹੜਾ ਹੈਗਾ ਕਦੀ ਵੀ ਖਤਮ ਨਹੀਂ ਹੋਣ ਦੇਣਾ ਚਾਹੀਦਾ ਆਪਣੇ ਘਰ ਚੋਂ, ਖਾਂਦੇ ਰਹੋ, ਇਹਨੇ ਫਾਇਦਾ ਹੀ ਕਰਨਾ। ਔਰ ਦੂਜਾ ਅਸਥਮਾ ਹੈ, ਸਾਹ ਦੀ ਬਿਮਾਰੀ ਹੈ, ਉਹਦੇ 'ਚ ਫਾਇਦੇ, ਮਤਲਬ ਇਹਦੇ ਕਿੰਨੇ ਕੁ ਫਾਇਦੇ ਗਿਣਾਂ ਓਨੇ ਹੀ ਥੋੜ੍ਹੇ ਆ। ਜਿਵੇਂ ਹੁਣ ਕਹਿ ਲਓ ਦਿਲ, ਹਾਰਟ ਦੀ ਪ੍ਰੋਬਲਮ ਆ, ਤਾਂ ਹਾਰਟ ਦੇ ਵਿੱਚ ਬਲੋਕੇਜ ਆ, ਅਦਰਕ ਕਮਾਲ ਦੇ ਰਿਜ਼ਲਟ। ਮਤਲਬ ਅਦਰਕ ਜਿਹੜਾ ਹੈਗਾ ਪੈਰ ਤੋਂ ਲੈ ਕੇ ਸਿਰ ਤੱਕ ਹਜ਼ਾਰ ਬਿਮਾਰੀਆਂ ਦੇ ਵਿੱਚ ਫਾਇਦਾ ਕਰਦਾ। ਔਰ ਅਦਰਕ ਨੂੰ ਲੈਣ ਦਾ ਹੀ ਤਰੀਕਾ, ਔਰ ਉਹ ਵੀ ਜਿਹਨੂੰ ਨਹੀਂ ਵੀ ਤਰੀਕਾ, ਮੈਂ ਤਾਂ ਕਹਿੰਦਾ ਉਹੀ ਦੰਦੀ ਵੱਢ ਕੇ ਖਾ ਲਿਆ ਕਰੋ, ਇਹ ਤਾਂ ਖਾਣਾ ਹੀ ਚਾਹੀਦਾ। ਸਰਦੀ ਸਰਦੀ ਤਾਂ ਤੁਹਾਨੂੰ ਬਹੁਤ ਫਾਇਦੇਮੰਦ ਹੈ, ਗਰਮੀਆਂ ਦੇ ਵਿੱਚ ਵੀ ਮੈਂ ਕਹਿੰਦਾ ਕੋਈ ਨੁਕਸਾਨ ਨਹੀਂ ਕਰਦਾ। ਪਰ ਇਹ ਹੈ ਜ਼ਰੂਰ ਹੈ ਕਿ ਥੋੜ੍ਹਾ ਜਿਹਾ ਗਰਮ ਹੋਣ ਕਰਕੇ ਇਹਨੂੰ ਗਰਮੀ ਦੇ ਵਿੱਚ ਥੋੜ੍ਹਾ ਘੱਟ ਲੈਣਾ ਚਾਹੀਦਾ, ਅਦਰਵਾਈਜ਼ ਕੋਈ ਪ੍ਰੋਬਲਮ ਨਹੀਂ। ਜੇ ਤੁਹਾਨੂੰ ਕਦੇ ਬਾਈ ਚਾਂਸ ਤੁਹਾਨੂੰ ਲੱਗੇ ਵੀ ਗਰਮੀ ਹੋ ਗਈ ਜਿਗਰ ਦੇ ਵਿੱਚ, ਤਾਂ ਤ੍ਰਿਫਲਾ ਚੂਰਨ ਇੱਕ ਚਮਚਾ ਰਾਤ ਨੂੰ ਭਿਓ ਕੇ ਸਵੇਰੇ ਖਾਲੀ ਪੇਟ ਉਹ ਪੀ ਲਓ, ਤਾਂ ਪੇਟ ਦੀ ਗਰਮੀ ਸ਼ਾਂਤ ਹੋ ਜਾਂਦੀ ਆ। ਵੀਹ ਦਿਨ ਮਹੀਨਾ ਪੀ ਲਿਓ, ਬਿਲਕੁਲ ਠੀਕ ਹੋ ਜਾਂਦੀ ਆ।
ਸਰ, ਇੱਕ ਬਾਜ਼ਾਰ ਦੇ ਵਿੱਚ ਆਉਂਦਾ ਜਿੱਦਾਂ ਪੇਸਟ ਅਦਰਕ ਦਾ ਜਾਂ ਅਦਰਕ ਲਸਣ ਦਾ ਪੇਸਟ ਹੁੰਦਾ, ਉਹ ਉਹ ਕਿੰਨਾ ਕੁ ਜਿਹੜਾ ਹੈਗਾ ਉਹ ਨੁਕਸਾਨ ਕਰਦਾ?
ਦੇਖੋ, ਜਿਹੜੀ ਜਿਹੜੀਆਂ ਪ੍ਰੋਸੈਸ 'ਚ ਚੀਜ਼ਾਂ ਆ ਜਾਂਦੀਆਂ, ਪ੍ਰੋਸੈਸਿੰਗ ਫੂਡ ਜਿੰਨੇ ਵੀ ਨੇ, ਪ੍ਰੋਸੈਸਿੰਗ ਮਤਲਬ ਚਾਹੇ ਉਹ ਹੁਣ ਜਿਵੇਂ ਗੁੜ ਹੈ, ਉਹ ਇੱਕ ਕੁਦਰਤੀ ਚੀਜ਼ ਆ, ਰਸ ਕੁਦਰਤੀ ਚੀਜ਼ ਆ, ਰਸ ਚੋਂ ਅਸੀਂ ਗੁੜ ਲਿਆ, ਗੁੜ ਨੂੰ ਜਦੋਂ ਪ੍ਰੋਸੈਸ ਕਰਦੇ ਹਾਂ ਉਹਦੇ ਵਿੱਚੋਂ ਫਿਰ ਕੀ ਕਰਦੇ ਹਾਂ, ਸ਼ੱਕਰ ਬਣਾ ਦਿੰਦੇ ਹਾਂ, ਜਾਂ ਉਹ ਮਤਲਬ ਜਿਹੜੀ ਚੀਨੀ ਬਣਦੀ ਆ, ਉਹ ਇਹ ਚੀਜ਼ਾਂ ਜਿਹੜੀਆਂ ਨੇ ਪ੍ਰੋਸੈਸਿੰਗ 'ਚ ਆ ਜਾਂਦੀਆਂ ਨੇ, ਇਹ ਨਹੀਂ ਲੈਣੀਆਂ ਚਾਹੀਦੀਆਂ। ਇਸੇ ਤਰ੍ਹਾਂ ਅਦਰਕ ਦੀ, ਟਮਾਟਰ ਦੀ, ਹੋਰ ਚੀਜ਼ਾਂ ਦੀ ਪਿਊਰੀ ਬਣਾਉਂਦੇ ਆ। ਉਹ ਵੀ ਜਦੋਂ ਰੱਬ ਨੇ ਤੁਹਾਨੂੰ ਟਮਾਟਰ ਦਿੱਤਾ, ਤੁਸੀਂ ਸੌ ਰੁਪਏ ਦਾ ਕਿਲੋ ਟਮਾਟਰ ਲਿਆਓ, ਉਹਦੀ ਤੁਸੀਂ ਖਾ ਕੇ ਤਾਂ ਦੇਖੋ ਤਾਜ਼ੀ ਚੀਜ਼। ਤੇ ਅਦਰਕ ਦਿੱਤਾ ਰੱਬ ਨੇ ਤੁਹਾਨੂੰ, ਅਦਰਕ ਲਿਆਓ ਤੇ ਉਹਦੀ ਪਿਊਰੀ ਲਿਆਓਗੇ ਤੁਸੀਂ ਪੰਜ ਸੌ ਰੁਪਏ ਖਰਚ ਕੇ। ਪਤਾ ਕਿਉਂ? ਡੱਬੇ 'ਚ ਪੈਕ ਆ, ਸਟੈਂਡਰਡ ਬਣਦਾ, ਬਿੱਲ ਵੀ ਬੜੇ ਵਧੀਆ ਕੰਪਿਊਟਰ ਤੇ ਕੱਢ ਕੇ ਦਿੰਦੇ ਨੇ। ਅਦਰਕ ਵਿਚਾਰਾ ਰੇਹੜੀ ਵਾਲਾ ਵੇਚਦਾ, ਗਰੀਬ ਆਦਮੀ, ਉਹ ਤੋਂ ਲੈਣ ਨੂੰ ਜੀ ਨਹੀਂ ਕਰਦਾ। ਤੇ ਇਸੇ ਤਰ੍ਹਾਂ ਟਮਾਟਰ ਸੌ ਡੇਢ ਸੌ ਰੁਪਏ ਕਿਲੋ ਦਾ ਟਮਾਟਰ ਤਾਂ ਬਹੁਤ ਮਹਿੰਗਾ ਲੱਗਦਾ, ਤੇ ਦੋ ਸੌ ਰੁਪਏ ਤਿੰਨ ਸੌ ਰੁਪਏ ਦੀ ਇੰਨੀ ਕੁ ਪਿਊਰੀ ਲਿਆਉਣਗੇ, ਉਹਨੂੰ ਲਿਆ ਕੇ ਫਰਿੱਜ 'ਚ ਰੱਖ ਲੈਣਗੇ, ਉਹਨੂੰ ਨਿਚੋੜ ਨਿਚੋੜ ਪੀਂਦੇ ਰਹਿਣਗੇ। ਉਹ 'ਚ ਹੈ ਕੀ ਆ? ਕੱਖ ਵੀ ਨਹੀਂ। ਐਵੇਂ ਮਨ ਨੂੰ ਸਮਝਾਉਣ ਲਈ ਉਹੀ ਮਨ 'ਚ ਸੋਚ ਲਿਆ ਕਰੋ ਮੈਂ ਟਮਾਟਰ ਖਾ ਰਿਹਾ, ਚਾਹੇ ਖਾ ਲਿਆ ਕਰੋ ਆਲੂ, ਹੈ ਨਾ। ਪਰ ਇਹ ਚੀਜ਼ਾਂ ਨੇ, ਜੇ ਪ੍ਰੋਸੈਸ ਦੇ ਵਿੱਚ ਕੋਈ ਵੀ ਚੀਜ਼ ਆ ਉਹ ਨੁਕਸਾਨ ਕਰੂਗੀ। ਟਮਾਟਰ ਮਿਲਦਾ, ਰੱਬ ਨੇ ਖੁੱਲ੍ਹੇ ਛੱਡੇ ਹੋਏ ਨੇ ਭੰਡਾਰ, ਖੁੱਲ੍ਹਾ ਖਾਓ। ਅਦਰਕ ਮਿਲਦਾ, ਅਦਰਕ ਖੁੱਲ੍ਹਾ ਲਓ, ਕੱਟ ਕੇ ਬਣਾਓ। ਤਾਂ ਇਸ ਕਰਕੇ ਜਿਹੜੇ ਬਾਜ਼ਾਰ 'ਚ ਜਿਹੜੇ ਸਾਡੇ ਹੁਣ ਜਿਹੜੇ ਨੌਜਵਾਨ ਬੱਚੇ ਆ, ਨਿਊਲੀ ਮੈਰਿਡ ਬੱਚੇ ਆ, ਉਹਨਾਂ ਕੋਲੇ ਥੋੜ੍ਹਾ ਜਿਹਾ ਟਾਈਮ ਘੱਟ ਹੈ ਅੱਜ ਕੱਲ੍ਹ, ਕਿਉਂਕਿ ਉਹਨਾਂ ਨੂੰ ਐਂ ਲੱਗਦਾ ਵੀ ਸ਼ਾਇਦ ਸਾਡੇ ਤੋਂ ਪਹਿਲਾਂ ਦੁਨੀਆ ਚੱਲਦੀ ਹੋਣੀ ਸੀ, ਅਸੀਂ ਉਹ ਚਲਾਵਾਂਗੇ। ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਮੇਰੇ ਵੀ ਬੱਚੇ ਤੁਹਾਡੇ ਵਰਗੇ ਆ, ਉਹਨਾਂ ਦਾ ਵੀ ਇਹੀ ਆ। ਅੱਜ ਕੱਲ੍ਹ ਬੱਚਿਆਂ ਨੂੰ ਥੋੜ੍ਹਾ ਲੱਗਦਾ ਵੀ ਅਸੀਂ ਉਹ ਸਾਰਾ ਕੁਛ ਕਰਨ ਵਾਲੇ ਆ। ਪਹਿਲਾਂ ਵਾਲੇ ਬੁੜਿਆਂ ਨੂੰ ਤਾਂ ਪਤਾ ਹੀ ਕੁਛ ਨਹੀਂ ਸੀ, ਜਦ ਕਿ ਬੁੜਿਆਂ ਨੇ ਲਿਖੇ ਨੇ ਅਦਰਕ ਦੇ ਨੁਸਖੇ ਜਿਹੜੇ ਮੈਂ ਤੁਹਾਨੂੰ ਦੱਸਦਾ, ਇਹ ਉਹਨਾਂ ਦੇ ਲਿਖੇ ਹੋਏ ਨੇ, ਪਰ ਸਾਡੇ ਵਰਗਿਆਂ ਨੇ ਤਾਂ ਅਜਮਾਏ ਨੇ। ਇਸ ਕਰਕੇ ਤੁਸੀਂ ਵੀ ਇਹਨੂੰ ਅਜਮਾਓ। ਅਦਰਕ ਦੀ ਪਿਊਰੀ ਕਦੇ ਨਾ ਲਓ, ਟਮਾਟਰ ਦੀ ਪਿਊਰੀ ਕਦੇ ਨਾ ਲਓ, ਜਿਹੜੀਆਂ ਕੰਪਨੀਆਂ ਬਣਾਉਂਦੀਆਂ ਨੇ। ਹੱਥ ਜੋੜ ਕੇ ਬੇਨਤੀ ਹੈ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਦਿਲ ਤੇ ਹੱਥ ਰੱਖ ਕੇ ਦੇਖਿਓ, ਪਰ ਦੁਨੀਆ ਦੀ ਲੋੜ ਹੈ, ਤੁਹਾਡਾ ਵੀ ਕਸੂਰ ਨਹੀਂ, ਕਰੀ ਜਾਓ। ਲੇਕਿਨ ਜਦੋਂ ਅਸੀਂ ਡਿਮਾਂਡ ਖਤਮ ਕਰਾਂਗੇ ਤਾਂ ਉਹ ਚੀਜ਼ ਦੀ ਮਤਲਬ ਸਪਲਾਈ ਆਪਣੇ ਆਪ ਬੰਦ ਹੋ ਜਾਂਦੀ ਹੈ, ਕਿਉਂਕਿ ਜਿਹੜਾ ਬੰਦਾ ਅਦਰਕ ਦੀ ਪਿਊਰੀ ਵੇਚ ਰਿਹਾ ਉਹ ਬਦਾਮ ਵੀ ਵੇਚ ਲੂਗਾ ਤੁਹਾਡੇ ਵਾਸਤੇ, ਉਹ ਤੁਹਾਡੇ ਵਾਸਤੇ ਸਰ੍ਹੋਂ ਦਾ ਤੇਲ ਵੀ ਲੈ ਆਊਗਾ, ਉਹ ਤੁਹਾਡੇ ਵਾਸਤੇ ਬਦਾਮ ਦਾ ਤੇਲ ਵੀ। ਤੁਸੀਂ ਡਿਮਾਂਡ ਉਹ ਚੀਜ਼ ਦੀ ਲਿਆਓ ਨਾ, ਉਹਨੇ ਤਾਂ ਵਿਚਾਰੇ ਨੇ ਆਪਣੇ ਬੱਚੇ ਪਾਲਣੇ, ਜੋ ਤੁਸੀਂ ਖਾਓਗੇ ਤੁਹਾਨੂੰ। ਹੁਣ ਅੱਜ ਕੱਲ੍ਹ ਮੋਮੋ ਦਾ ਰਿਵਾਜ ਚੱਲਿਆ ਹੋਇਆ, ਗਰਮ ਗਰਮ ਮੋਮੋਜ਼ ਲੈਣੇ ਆ ਤੇ ਉਹਦੇ ਨਾਲ ਪਤਾ ਨਹੀਂ ਕੀ ਕੀ ਖਾਈ ਜਾਂਦੇ ਅਸੀਂ। ਚਟਨੀਆਂ ਦੇਖੋ ਕਿੰਨੀਆਂ ਤੇਜ਼, ਕਿੰਨੀਆਂ ਗਲਤ ਤਰੀਕੇ ਦੀਆਂ ਬਣੀਆਂ ਹੋਈਆਂ, ਉਹ ਚਟਨੀ ਦਾ ਟੇਸਟ ਹੀ ਅਲੱਗ ਆ। ਠੀਕ ਹੈ, ਸਾਡੇ ਬੱਚੇ ਖਾਂਦੇ ਆ, ਪਰ ਇਹ ਵੀ ਬਹੁਤ ਇੰਪੋਰਟੈਂਟ ਧਿਆਨ ਦੇਣ ਵਾਲੀਆਂ ਗੱਲਾਂ ਨੇ ਕਿ ਨਕਲੀ ਛੱਡ ਕੇ ਆਪਾਂ ਅਸਲੀ ਵੱਲ ਵੀ ਚੱਲਾਂਗੇ। ਤੁਸੀਂ ਪੰਜਾਹ ਪਰਸੈਂਟ ਨਕਲੀ ਖਾ ਲਓ, ਪੰਜਾਹ ਪਰਸੈਂਟ ਅਸਲੀ ਖਾ ਲਓ, ਜ਼ਮੀਨ ਅਸਮਾਨ ਦਾ ਫਰਕ ਪਤਾ ਲੱਗੂ। ਇੱਕ ਪਾਸੇ ਅਦਰਕ ਦੀ ਪਿਊਰੀ ਖਾ ਲਓ, ਇੱਕ ਪਾਸੇ ਅਦਰਕ ਓਰੀਜਨਲ ਖਾ ਲਓ, ਦੰਦੀ ਵੱਢ ਕੇ ਚਾਹੇ ਥੋੜ੍ਹਾ ਜਿਹਾ ਖਾ ਲਓ, ਜੇ ਅੱਖਾਂ ਨਾ ਖੁੱਲ੍ਹ ਜਾਣ ਤੁਹਾਡੀਆਂ। ਤੇ ਇਸ ਕਰਕੇ ਇਹ ਚੀਜ਼ ਦਾ ਖਿਆਲ ਰੱਖੋ ਕਿ ਪ੍ਰੋਸੈਸਿੰਗ ਦੇ ਵਿੱਚ ਜਿਵੇਂ ਮੰਨ ਲਓ ਰਿਫਾਈਨਡ ਆਇਲ ਆ, ਇੱਕ ਪਾਸੇ ਰਿਫਾਈਨਡ ਆਇਲ ਆ, ਇੱਕ ਪਾਸੇ ਸਰ੍ਹੋਂ ਦਾ ਤੇਲ ਆ। ਤੁਸੀਂ ਸਰ੍ਹੋਂ ਦੇ ਤੇਲ ਦੇ ਵਿੱਚ ਸ਼ਾਹੀ ਪਨੀਰ ਬਣਾ ਕੇ ਖਾ ਲਿਓ, ਇੱਕ ਦਿਨ ਰਿਫਾਈਨਡ 'ਚ ਬਣਾ ਕੇ ਖਾ ਲਿਓ, Subhash Goyal ਦੀ ਗੱਲ ਸਮਝ ਆਊਗੀ ਤੁਹਾਨੂੰ ਵੀ ਕੀ ਕਹਿ ਕੇ ਗਿਆ ਹੈ। ਇੱਕ ਪਾਸੇ ਦੇਸੀ ਘਿਓ ਲੈ ਲਿਓ, ਗਾਂ ਦਾ ਬਣਿਆ ਹੋਇਆ ਦੇਸੀ ਘਿਓ, ਕਹਿ ਦਿੰਦੇ ਆ ਗਾਂ ਦਾ ਦੇਸੀ ਘਿਓ, ਖਾ ਕੇ ਤਾਂ ਦੇਖਿਓ ਉਹਦੇ ਵਿੱਚ ਘਿਓ ਹੈਗਾ, ਹੈ ਨਾ। ਘਿਓ ਦੀ ਜਗ੍ਹਾ ਬਦਾਮ ਤੇਲ ਖਾ ਲਓ, ਕਿਉਂਕਿ ਬਦਾਮ ਤੇਲ ਦੀ ਵਿਕਰੀ ਹਲੇ ਘੱਟ ਆ, ਉਹ 'ਚ ਹਲੇ ਬੇਈਮਾਨੀ ਘੱਟ ਆ, ਉਹ ਹਲੇ ਮਿਲਦਾ ਫਰੈਸ਼। ਉਹਦੇ ਲਈ ਕੋਹਲੂ ਵੀ ਲੱਗੇ ਹੋਏ ਨੇ ਛੋਟੇ ਮੋਟੇ, ਤੁਸੀਂ ਕਢਾ ਕੇ ਵੀ ਲੈ ਸਕਦੇ ਹੋ ਅੱਖਾਂ ਮੂਹਰੇ। ਹੁਣ ਘਿਓ ਦੇ ਵਿੱਚ ਕਈ ਵਾਰੀ ਵਿਚਾਰੀਆਂ ਬੁੜੀਆਂ ਕਹਿੰਦੀਆਂ ਨੇ ਬਾਹਾਂ ਹੀ ਦੁਖਣ ਲੱਗ ਜਾਂਦੀਆਂ ਨੇ, ਕਿਹੜਾ ਬਣਾਊ ਅੱਜ ਕੱਲ੍ਹ, ਅੱਗੇ ਵਾਲੀ ਗੱਲਬਾਤ ਰਹੀ ਨਹੀਂ, ਹੈ ਨਾ। ਤਾਂ ਇਸ ਕਰਕੇ ਜਿਹੜਾ ਬਦਾਮ ਤੇਲ ਆ ਉਹਨੂੰ ਤੁਸੀਂ ਪੀਆ ਕਰੋ, ਦਿਮਾਗ ਤੇਜ਼ ਹੋਊਗਾ, ਸਰੀਰ ਦੀ ਖੁਸ਼ਕੀ ਦੂਰ ਹੋਊਗੀ, ਸਰੀਰ ਤਕੜਾ ਹੋਊਗਾ, ਦਿਮਾਗ ਤੇਜ਼, ਅੱਖਾਂ ਤੇਜ਼, ਮਤਲਬ ਇਹ ਕੰਮ ਕਰਿਆ ਕਰੋ। ਮੇਰਾ ਤਾਂ ਇਹੀ ਕਹਿਣਾ। ਬਾਕੀ ਮੇਰੇ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਕੁ ਵਿਦਵਾਨ ਆ ਕੇ ਚਲੇ ਗਏ, ਬੋਲ ਕੇ ਚਲੇ ਗਏ, ਕੁਛ ਮੇਰੇ ਵਰਗੇ ਨਾਦਾਨ ਵੀ ਆਏ, ਬੋਲ ਕੇ ਚਲੇ ਗਏ। ਜਿਹੜੀ ਗੱਲ ਤੁਹਾਨੂੰ ਚੰਗੀ ਲੱਗੇ ਪੱਲੇ ਬੰਨ੍ਹ ਲਿਆ ਕਰੋ, ਜਿਹੜੀ ਨਾ ਚੰਗੀ ਲੱਗੇ ਅੱਗੇ ਸ਼ੇਅਰ ਕਰ ਦਿਆ ਕਰੋ, ਆਪੇ ਕਿਸੇ ਨੂੰ ਚੰਗੀ ਲੱਗੂ ਸਾਂਭ ਲੂਗਾ। ਤੇ ਮਤਲਬ ਕਹਿਣ ਦਾ ਕਿ ਕੋਈ ਵੀ ਗੱਲ ਜਿਹੜੀ ਆ ਉਹ ਅਕਾਰਨ ਨਹੀਂ ਹੁੰਦੀ, ਕੋਈ ਵੀ ਗੱਲ ਦਾ ਕੋਈ ਨਾ ਕੋਈ ਮਤਲਬ ਹੁੰਦਾ। ਇਸ ਕਰਕੇ ਮੇਰਾ ਚੈਨਲ ਤੁਸੀਂ ਦੇਖਦੇ ਹੋ, ਤੁਹਾਡਾ ਬਹੁਤ ਧੰਨਵਾਦ। ਬੜੇ ਵਧੀਆ ਵਧੀਆ ਕਮੈਂਟ ਵੀ ਕਰਦੇ ਹੋ, ਬੜਾ ਧੰਨਵਾਦ। ਇਹਨੂੰ ਸ਼ੇਅਰ ਕਰੋ, ਲਾਈਕ ਕਰੋ ਔਰ ਇਹਦਾ ਜਦੋਂ ਤੁਸੀਂ ਮਤਲਬ ਕਿ ਨਾ ਸਬਸਕ੍ਰਾਈਬ ਕਰਦੇ ਹੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਆ ਕਰੋ ਤਾਂ ਕਿ ਮੇਰਾ ਹਰ ਵੀਡੀਓ ਜਿਹੜਾ ਹੈਗਾ ਉਹ ਤੁਹਾਡੇ ਤੱਕ ਪਹੁੰਚੇ ਔਰ ਤੁਹਾਨੂੰ ਉਹਦਾ ਕੋਈ ਫਾਇਦਾ ਮਿਲੇ। ਜ਼ਿਆਦਾ WhatsApp ਤੇ ਮੈਸੇਜ ਪਾਉਣ ਨਾਲੋਂ ਚੰਗਾ ਇਹਨੂੰ ਬਾਰ-ਬਾਰ ਰਿਪੀਟ ਕਰਕੇ ਸੁਣ ਲਿਆ ਕਰੋ। ਕਈ ਗੱਲਾਂ ਮੈਂ ਦੱਸ ਗਿਆ ਹੁੰਦਾ, ਜਿੰਨੀਆਂ ਸੁਣੀ ਜਾਓਗੇ ਉਨਾ ਹੀ ਉਹਦਾ ਤੁਹਾਨੂੰ ਪਤਾ ਲੱਗੂਗਾ। ਹਾਂ, ਜਿਹੜੀ ਗੱਲ ਬਹੁਤ ਸਟੀਕ ਤੁਸੀਂ ਪੁੱਛਣੀ ਆ ਉਹਦਾ ਮੈਨੂੰ ਵੋਇਸ ਮੈਸੇਜ ਪਾ ਦਿਓ, ਪੰਜ ਚਾਰ ਦਿਨ ਦੇ ਵਿੱਚ ਵਿੱਚ ਤੁਹਾਨੂੰ ਮੇਰਾ ਰਿਪਲਾਈ ਜ਼ਰੂਰ ਆਊਗਾ। ਔਰ ਆਪਣਾ ਨਾਮ, ਆਪਣਾ ਸ਼ਹਿਰ ਜ਼ਰੂਰ ਬੋਲਿਆ ਕਰੋ ਯਾਰ, ਚੰਗਾ ਲੱਗਦਾ ਜਦੋਂ ਮੈਂ ਕਿਸੇ ਨੂੰ ਕਹਿਣਾ ਹਾਂ ਵੀ ਜਸਵਿੰਦਰ ਸਿੰਘ ਬਠਿੰਡੇ ਤੋਂ ਤੁਸੀਂ ਮੈਸੇਜ ਭੇਜਿਆ, ਮੈਨੂੰ ਚੰਗਾ ਲੱਗਿਆ, ਤੁਹਾਡੇ ਮੈਸੇਜ ਦਾ ਮੈਂ ਰਿਪਲਾਈ ਦੇ ਰਿਹਾ, ਤਾਂ ਉਦੋਂ ਮੈਨੂੰ ਐਂ ਲੱਗਦਾ ਵੀ ਮੈਂ ਕਿਸੇ ਆਪਣੇ ਭਰਾ ਨੂੰ, ਆਪਣੀ ਭੈਣ ਨੂੰ, ਆਪਣੇ ਰਿਸ਼ਤੇਦਾਰ ਨੂੰ ਮੈਸੇਜ ਕਰ ਰਿਹਾ। ਇੱਦਾਂ ਆਪਦਾ ਸ਼ਹਿਰ ਤੇ ਆਪਦਾ ਨਾਮ ਜ਼ਰੂਰ ਲਿਖ ਦਿਆ ਕਰੋ, ਚੰਗਾ ਲੱਗਦਾ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਔਰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਤੁਹਾਡਾ ਕੋਈ ਸਵਾਲ ਹੈ ਜਾਂ ਤੁਹਾਡੀ ਕੋਈ ਸਮੱਸਿਆ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਲਿਖੋ ਤਾਂ ਜੋ ਅਸੀਂ ਉਹਦੇ ਉੱਤੇ ਅਗਲਾ ਪ੍ਰੋਗਰਾਮ ਲੈ ਕੇ ਆ ਸਕੀਏ।